ਖੇਤੀ ਨੂੰ ਤੁਸੀਂ ਇਸ ਪਾਪ ਦੀ ਭਾਗੀ ਨਾ ਬਣਾਓ। ਅਫਗਾਨਿਸਤਾਨ 'ਚ ਹੋਈ ਹੈ ਨਾ ਇਹ, ਤੇ ਕੀ ਨਤੀਜੇ ਨਿਕਲੇ ਨੇ ਤੁਹਾਡੇ ਸਾਹਮਣੇ। ਹੁਣ ਇਹ ਕਹਿੰਦੇ ਨੇ ਨਸ਼ਿਆਂ ਦੀ ਖੇਤੀ 'ਚੋਂ ਮੁਨਾਫਾ ਹੋਊ, ਮੁਨਾਫਾ ਤਾਂ ਜਿਸਮ ਫਰੋਸ਼ੀ 'ਚੋਂ ਵੀ ਬਹੁਤ ਹੁੰਦਾ। ਬਾਈ ਜੀ, ਪਹਿਲਾਂ ਪਿੰਡਾਂ 'ਚ ਇੱਕ ਦੋ ਅਮਲੀ ਹੁੰਦੇ ਸੀ, ਤੇ ਕਦੇ ਸੁਣਿਆ ਵੀ ਕਿਸੇ ਅਮਲੀ ਦਾ ਘਰ ਵਸਿਆ ਜਾਂ ਉਹਨੇ ਤਰੱਕੀ ਕੀਤੀ ਆ? ਹੁੰਦਾ ਤਾਂ ਅਮਲੀ ਹੋ ਸੀ ਨਾ ਜੀ। ਇਤਿਹਾਸ ਦਿਖਾ ਲਓ ਤੁਸੀਂ। ਹੁਣ ਤੁਸੀਂ ਅੱਜ ਕਹਿ ਕੇ ਵੀ ਜਿਹੜੇ ਸਿਆਸਤਦਾਨ ਨੇ ਜੀ ਉਹ ਫੀਮ ਖਾਂਦੇ ਨੇ, ਦੇਖੋ ਉਹਨਾਂ ਦਾ ਚਿਹਰਾ ਦਗ ਦਗਾਉਂਦਾ। ਇਹਦਾ ਮਤਲਬ ਸਾਡੀ ਸਿਹਤ ਦਾ ਰਾਜ ਫੀਮ ਬਣ ਗਿਆ। ਮੇਰੇ ਬਾਬਾ ਜੀ ਕਹਿੰਦੇ ਹੁੰਦੇ ਸੀ, ਮੇਰੇ ਯਾਦ ਆ, ਮਾਲਾ ਸਿਆਂ ਅਮਲ ਤਾਂ ਪ੍ਰਸ਼ਾਦੇ ਦਾ ਵੀ ਮਾੜਾ, ਤੁਹਾਨੂੰ ਪ੍ਰਸ਼ਾਦਾ ਵੀ, ਰੋਟੀ ਦਾ ਅਮਲ ਵੀ ਮਾੜਾ। ਬਜ਼ੁਰਗ ਇਹ ਕਹਿੰਦੇ ਸੀ ਅਮਲੀ ਤਾਂ ਕਿਸੇ ਚੀਜ਼ ਦਾ ਵੀ ਹੋਣਾ ਮਾੜਾ। ਸੋ ਇਸ ਕਰਕੇ ਤੁਸੀਂ ਇੱਕ ਅਮਲੀਆਂ ਦੀ ਫੌਜ ਤਿਆਰ ਕਰ ਰਹੇ ਹੋ।
ਜੇ ਇਹ ਨਸ਼ੇ ਆ ਜਾਣਗੇ, ਇਹ ਨਸ਼ੇ ਜਾਨ ਨਹੀਂ ਕਿਸੇ ਲੈਂਦੇ, ਠੀਕ ਹੈ, ਜਾਨ ਨਹੀਂ ਲੈਂਦੇ ਹੋਣਗੇ, ਪਰ ਨੁਕਸਾਨ ਤਾਂ ਕਰਦੇ ਨੇ, ਆਰਥਿਕ ਨੁਕਸਾਨ ਆ। ਸਮਾਜ ਦੇ ਵਿੱਚ ਜਦੋਂ ਬੰਦਾ ਅਮਲੀ ਕਹਾਉਣ ਲੱਗ ਜਾਂਦਾ, ਉਹ ਤਾਂ ਵੱਡਾ ਨੁਕਸਾਨ ਆ।
ਇਹ ਕਹਿੰਦੇ ਆ ਇਹਦੇ ਨਾਲ ਮਰਦਾ ਨਹੀਂ, ਜਿਹੜਾ ਫੀਮ ਤੇ ਲੱਗ ਜਾਂਦਾ ਲਗਾਤਾਰ ਉਹਦਾ ਘਰ ਵਸਦਾ ਨਹੀਂ। ਜਾਣਕਾਰੀ ਹੋਰ ਚੀਜ਼ ਹੁੰਦੀ ਆ, ਅਕਲ ਹੋਰ। ਅਕਲ ਅਸੀਂ ਲੈਂਦੇ ਨਹੀਂ, ਜਾਣਕਾਰੀ ਜਿੱਥੇ ਮਿਲ ਜਾਂਦੀ ਆ ਉਹਨੂੰ ਟੱਲੇ ਲਾ ਲਾ ਭੜਕਾਈ ਜਾਂਦੇ ਆ। ਇਹੀ ਸਾਡੇ ਸਿਆਸਤਦਾਨਾਂ ਨੇ ਪੰਜਾਬ ਵਿਧਾਨ ਸਭਾ 'ਚ ਕੀਤਾ। ਮੈਂ ਵਿਦਵਾਨਾਂ ਨੂੰ, ਡਾਕਟਰਾਂ ਨੂੰ ਇਹ ਕਹਿਣਾ, ਇਸ ਮਸਲੇ ਬਾਰੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਆ। ਇੱਕ ਪੀੜ੍ਹੀ ਨੂੰ ਤੁਸੀਂ ਕਦੇ ਅੱਤਵਾਦੀ ਬਣਾ ਕੇ ਮਾਰ ਦਿਓ, ਕਦੇ ਨਸ਼ੇੜੀ ਬਣ ਕੇ ਮਾਰ ਦਿਓ, ਹੁਣ ਸਸਤਾ ਨਸ਼ਾ ਖੁੱਲ੍ਹਾ ਦੇ ਕੇ ਮਾਰ ਦਿਓ, ਨਿਕੰਮੇ ਹੋ ਜਾਂਦੇ ਨੇ ਅਮਲੀ ਬੰਦੇ। ਜਿਹੜੇ ਵੱਡੇ ਨਸ਼ੇ ਤੇ ਲੱਗੇ ਹੋਏ ਨੇ ਨੌਜਵਾਨ, ਉਹਨਾਂ ਨੂੰ ਉਸ ਨਸ਼ੇ ਤੋਂ ਮੋੜਨ ਲਈ ਤੁਹਾਨੂੰ ਫੀਮ ਤੇ ਭੁੱਕੀ ਚਾਹੀਦੀ ਹੈ। ਫੀਮ ਤੇ ਭੁੱਕੀ ਦਾ ਕਾਲ ਕਿਉਂ ਪੈ ਗਿਆ, ਮਹਿੰਗੀ ਕਿਵੇਂ ਹੋ ਗਈ? ਐਨ ਡੀ ਪੀ ਐਸ ਐਕਟ ਬਣਾਇਆ। ਜਿਹੜੀ ਇਹ ਭੁਲੇਖਾ ਪਾਉਂਦੇ ਨੇ ਨਾ ਵੀ ਡੋਡੇ ਬੀਜ ਕੇ ਬੀਜ ਕੇ ਸਾਨੂੰ ਖੁੱਲ੍ਹ ਮਿਲ ਜੂ ਵੇਚਣ, ਤੁਹਾਨੂੰ ਖੁੱਲ੍ਹ ਖੁੱਲ੍ਹ ਕਿਸੇ ਨੇ ਨਹੀਂ ਮਿਲਣੀ, ਸਾਰੀ ਸਰਕਾਰੀ ਕੰਟਰੋਲ ਹੇਠਾਂ ਜਾਊ, ਉਹਦੇ ਭਾਅ ਹੇਠਾਂ ਜਾਊ। ਉੱਥੇ ਵੀ ਫਿਰ ਤੁਸੀਂ ਕਹੋਗੇ ਇਹਦੀ ਐਮ ਐਸ ਹਾਂ ਐਮ ਐਸ ਪੀ ਤੈਅ ਕਰੋ, ਫਿਰ ਸਰਕਾਰ ਦੇ ਵਿੱਚ ਜਾਂਦੀ ਆ, ਕੀ ਚੱਲਦੀ ਆ ਸਮਗਲਿੰਗ ਤਾਂ ਹੀ।
ਮਾਫੀਆ ਹੋ ਗਿਆ।
ਸੋ ਐਨ ਡੀ ਪੀ ਐਸ ਐਕਟ ਖਤਮ ਹੋਣਾ ਚਾਹੀਦਾ। ਨੀਤੀ ਤੋਂ ਬਿਨਾਂ ਕੋਈ ਮਾਫੀਆ ਪੈਦਾ ਨਹੀਂ ਹੁੰਦਾ। ਰੇਤ ਮਾਫੀਆ ਨੀਤੀ ਚੋਂ ਪੈਦਾ ਹੋਇਆ, ਸ਼ਰਾਬ ਮਾਫੀਆ ਨੀਤੀ ਚੋਂ ਪੈਦਾ ਹੋਇਆ, ਟਰਾਂਸਪੋਰਟ ਮਾਫੀਆ ਨੀਤੀ ਚੋਂ ਪੈਦਾ ਹੋਇਆ, ਨਸ਼ਾ ਮਾਫੀਆ ਨਸ਼ੇ ਸੰਬੰਧੀ ਨੀਤੀ ਚੋਂ ਪੈਦਾ ਹੋਇਆ। ਜਿਹੜੀ ਭੁੱਕੀ ਤੁਹਾਨੂੰ ਸੱਠ ਰੁਪਏ ਕਿਲੋ ਮਿਲਦੀ ਸੀ, ਸੌ ਰੁਪਏ ਕਿਲੋ ਮਿਲਦੀ ਸੀ, ਜਿਹੜੀ ਤੁਹਾਨੂੰ ਪੰਜਾਹ ਰੁਪਏ ਤੋਲਾ ਮਿਲਦੀ ਸੀ, ਉਹ ਵੀ ਉਹਨਾਂ ਬੰਦਿਆਂ ਨੂੰ ਜਾਂ ਖਾਸ ਸਮਾਂ ਤੇ ਸੀ। ਤੁਸੀਂ ਉਹਨਾਂ ਤੇ ਐਡੀ ਸਖਤੀ ਕਰਤੀ, ਦਸ ਸਾਲ ਜੇਲ੍ਹ, ਕੋਈ ਜ਼ਮਾਨਤ ਨਹੀਂ। ਫਿਰ ਲੋਕ ਜਾਣਗੇ ਕਿੱਧਰ ਨੂੰ ਜੀ? ਫਿਰ ਮੈਡੀਕਲ ਨਸ਼ੇ ਵੱਲ ਚਲੇ ਗਏ, ਮੈਡੀਕਲ ਨਸ਼ੇ ਤੋਂ ਉਦੋਂ ਕੈਮੀਕਲ ਨਸ਼ੇ ਵੱਲ ਚਲੇ ਗਏ। ਸਰਕਾਰ ਨੇ ਇੱਕ ਨਸ਼ਾ ਪੱਖੀ ਨੀਤੀ ਬਣਾਈ ਹੋਈ ਆ। ਜਦੋਂ ਤੱਕ ਤੁਸੀਂ ਉਹ ਨੀਤੀ ਤੇ ਸੱਟ ਨਹੀਂ ਮਾਰਦੇ, ਬਦਲਵੀਂ ਨੀਤੀ ਨਹੀਂ ਲਿਆਉਂਦੇ, ਉਦੋਂ ਤੱਕ ਮਸਲਾ ਹੱਲ ਨਹੀਂ ਹੋਣਾ।
ਸਰਕਾਰ ਕੋਲ ਕੀ ਅਫੀਮ ਹੈ ਨਹੀਂ? ਹਸਪਤਾਲਾਂ 'ਚ ਕੀ ਅਫੀਮ ਆਉਂਦੀ ਨਹੀਂ? ਭੁੱਕੀ ਕੀ ਲਈ ਨਹੀਂ ਜਾ ਸਕਦੀ? ਤੁਸੀਂ ਉਹਦੇ ਠੇਕੇ ਕਿਉਂ ਖੋਲ੍ਹਦੇ ਹੋ ਜੀ? ਉਹਦੀ ਖੇਤੀ ਕਿਉਂ ਕਰਦੇ ਹੋ? ਜਿਹਨਾਂ ਵੱਲ ਖੁੱਲੀ ਛੁੱਟੀ ਦੇ ਰਹੇ ਹੋ ਨਾ। ਕਿਸੇ ਨੂੰ ਗੱਲ ਦਾ ਨਹੀਂ ਪਤਾ ਜੀ, ਵਾਸਤਾ ਨਹੀਂ ਪਤਾ, ਐਵੇਂ ਟੱਲੇ ਮਾਰੀ ਜਾਂਦੇ ਨੇ। ਚੀਨ ਬਾਰੇ ਮਸ਼ਹੂਰ ਸੀ ਵੀ ਫੀਮ ਆ ਜਿਹੜੇ ਉਹ ਚ ਕਿਵੇਂ ਉਹ ਗਰਕ ਗਿਆ ਸੀ ਤੇ ਉਹਨੂੰ ਕਿਵੇਂ ਕੱਢਿਆ ਗਿਆ, ਉਹ ਤਜਰਬਿਆਂ ਤੋਂ ਸਿੱਖੋ ਨਾ ਤੁਸੀਂ। ਉਦਾਹਰਨ ਤੁਸੀਂ ਕੈਨੇਡਾ ਦੀ ਦਿੰਦੇ ਹੋ, ਅਮਰੀਕਾ ਦੀ ਦਿੰਦੇ ਹੋ, ਆ ਡਾਕਟਰ ਗਾਂਧੀ ਹੋਰੀ ਉੱਥੇ ਜੀ ਖੁੱਲ੍ਹ ਦੇਤੀ। ਉਹ ਸੁਸਾਇਟੀ ਦਾ ਇੱਕ ਲੈਵਲ ਆ, ਉੱਥੇ ਤਾਂ ਇਹ ਵੀ ਖੁੱਲਾ, ਜਿਹਦੇ ਨਾਲ ਮਰਜ਼ੀ ਤੁਰ ਜਾਓ, ਜਿਹਦੇ ਘਰੇ ਮਰਜ਼ੀ ਰਹਿ ਜਾਓ।
ਜਿੱਥੇ ਕਿਸਾਨ ਆ, ਚਾਹੇ ਯੂਪੀ ਆ, ਐਮਪੀ ਆ, ਰਾਜਸਥਾਨ ਆ, ਜਿੱਥੇ ਕਿਸਾਨ ਇਸ ਨਸ਼ੇ ਦੀ ਖੇਤੀ ਕਰਦੇ ਨੇ, ਉਹਨਾਂ ਨੇ ਕਿੱਡੇ ਕੁ ਮਹਿਲ ਪਾ ਲਏ।
ਜਿੱਥੇ ਇਹ ਖੇਤੀ ਹੁੰਦੀ ਆ ਉਹਨਾਂ ਦਾ ਹਾਲ ਵੀ ਕੀ ਆ, ਤੁਸੀਂ ਇਹ ਦੇਖ ਲਓ। ਜੇ ਮਾੜਾ ਉੱਥੇ ਵੀ ਐਡੀ ਬਲੈਕਮੇਲਿੰਗ ਹੁੰਦੀ ਆ, ਕਿਉਂਕਿ ਪੁਲਿਸ ਦੀ ਨਿਗਰਾਨੀ 'ਚ ਹੁੰਦੀ ਆ ਉਹ ਸਾਰੀ ਕੁਝ। ਉੱਥੋਂ ਐ ਨਹੀਂ ਵੀ ਤੁਸੀਂ ਜੋ ਮਰਜ਼ੀ ਤੁਸੀਂ ਕਰ ਲਿਓ, ਇਹ ਇਹ ਕੁਝ ਹੁੰਦਾ। ਸੋ ਇਹ ਛਲਾਵਾ ਤੇ ਪਚਲਾਵਾ ਪੰਜਾਬੀਆਂ ਨੂੰ ਖਾਸ ਕਰਕੇ ਇਹਦਾ ਵਿਰੋਧ ਕਰਨਾ ਚਾਹੀਦਾ। ਲੋਕਾਂ ਦੀ ਲੜਾਈ ਸੋਧਾ ਤੁਸੀਂ ਕਿੱਥੇ ਫੋਕਸ ਕਰਨਾ ਚਾਹੁੰਦੇ ਹੋ? ਇਹ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ। ਇਹ ਵਿਗੜੀ ਹੋਈ ਮਾਨਸਿਕਤਾ, ਇਹਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ। ਅਸਲੀ ਮੁੱਦਿਆਂ ਤੋਂ ਧਿਆਨ ਹਟਾ ਕੇ ਇੱਕ ਹੋਰ ਮਤਲਬ ਪਤਲੀ ਗਲੀ ਰਾਹੀਂ ਜਿਹੜੀ ਬਹੁਤ ਖਤਰਨਾਕ ਸਾਬਤ ਹੋ ਸਕਦੀ ਹੈ। ਸੋ ਇਹ ਤਾਂ ਵੱਡਾ ਵਿਵਾਦ ਹੋਣਾ ਚਾਹੀਦਾ, ਸੰਵਾਦ ਹੋਣਾ ਚਾਹੀਦਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪੰਜਾਬ ਦੇ ਵਿੱਚ ਇੱਕ ਚਰ ਇੱਕ ਵਾਰ ਫਿਰ ਚਰਚਾ ਚੱਲੀ ਰਵਾਇਤੀ ਨਸ਼ਿਆਂ ਦੀ ਖੇਤੀ ਦੀ, ਯਾਨੀ ਕਿ ਅਫੀਮ ਦੀ, ਪੋਸਤ ਦੀ ਖੇਤੀ ਦੀ। ਤੇ ਪਿਛਲੇ ਦਿਨੀ ਵਿਧਾਨ ਵਿਧਾਨ ਸਭਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ, ਪਠਾਨ ਮਾਜਰਾ ਨੇ ਉਸ ਦੀ ਮੰਗ ਕੀਤੀ। ਉਸ ਤੋਂ ਬਾਅਦ ਪਰ ਬਹੁਤ ਸਾਰੇ ਲੋਕ ਉਹਦਾ ਵਿਰੋਧ ਵੀ ਕਰ ਰਹੇ ਨੇ, ਬਹੁਤ ਸਾਰੇ ਲੋਕ ਉਹਦੇ ਪੱਖ ਦੇ ਵਿੱਚ ਵੀ ਨੇ। ਤਾਂ ਇਹ ਸਾਰੇ ਤੇ ਗੱਲਬਾਤ ਕਰਾਂਗੇ, ਸਮਝਾਂਗੇ ਵੀ ਸਾਰੇ ਪੱਖ ਕਿ ਜੋ ਸਿੰਥੈਟਿਕ ਡਰੱਗਸ ਨੇ, ਇਹ ਨਸ਼ੇ ਨੇ ਹੁਣ ਜੋ ਚੱਲ ਰਹੇ ਨੇ, ਮਾਰੂ ਨਸ਼ੇ, ਇੱਕ ਤਾਂ ਇਹਨਾਂ ਦੀ ਕਾਟ ਉਸ ਨੂੰ ਦੱਸਿਆ ਜਾ ਰਿਹਾ ਤੇ ਦੂਜਾ ਕਿਸਾਨਾਂ ਦੇ ਆਰਥਿਕ ਪੱਖ ਤੋਂ ਦੱਸਿਆ ਜਾ ਰਿਹਾ ਕਿ ਉਹ ਚੰਗੀ ਗੱਲ ਹੋਏਗੀ। ਤਾਂ ਇਹ ਸਾਰੇ ਮਸਲੇ ਇਹਦੇ ਨਾਲ ਹੋਰ ਵੀ ਰਿਲੇਟਡ ਕਈ ਪੱਖ ਨੇ ਜਿਹੜੇ ਇਹ ਸਮਝਾਂਗੇ। ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਵਾਗਤ ਹੈ ਮਾਲੀ ਸਾਹਿਬ।
ਸ਼ੁਕਰੀਆ।
ਮਾਲੀ ਸਾਹਿਬ, ਸਭ ਤੋਂ ਪਹਿਲੀ ਗੱਲ, ਇੱਕ ਵਾਰ ਫਿਰ ਮੰਗ ਉੱਠੀ ਆ ਰਵਾਇਤੀ ਨਸ਼ਿਆਂ ਦੀ ਖੇਤੀ ਦੀ, ਉਹਦੇ ਫਾਇਦੇ ਦੱਸੇ ਜਾ ਰਹੇ ਨੇ। ਪਹਿਲੀ ਗੱਲ ਤਾਂ ਤੁਸੀਂ ਉਸ ਮੰਗ ਨੂੰ ਕਿਵੇਂ ਦੇਖਦੇ ਹੋ, ਕੀ ਉਹ ਮੰਗ ਜਾਇਜ਼ ਆ?
ਅਸਲ 'ਚ ਨਾ ਇਹ ਸਾਡੇ ਇਤਿਹਾਸ ਸਿੱਖ ਫਲਸਫੇ ਤੋਂ ਭਟਕਣ ਦੀ ਤੇ ਬੌਧਿਕ ਤੌਰ ਤੇ ਸਾਡੇ ਸਿਆਸਤਦਾਨਾਂ ਦੇ ਕੰਗਾਲ ਹੋਣ ਦੀ ਸਭ ਤੋਂ ਉੱਤਮ ਉਦਾਹਰਨ।
ਹੂੰ ਹੂੰ
ਗੱਲ ਕਰਦੇ ਆ ਨਾ ਆਪਾਂ ਗੁਰੂ ਨਾਨਕ ਸਾਹਿਬ ਦੀ, ਕਰਤਾਰਪੁਰ 'ਚ ਖੇਤੀ ਮਾਡਲ ਦਿੱਤਾ, ਤੇ ਗੱਲ ਅਸੀਂ ਕਰਦੇ ਆ ਨਾ ਉੱਤਮ ਖੇਤੀ, ਮੱਧਮ ਵਪਾਰ, ਨਿਖਿੱਧ ਚਾਕਰੀ।
ਹੂੰ ਹੂੰ ਹੂੰ
ਖੇਤੀ ਉੱਤਮ ਕਿਉਂ ਆ? ਕਿਉਂਕਿ ਇਹਦੇ ਨਾਲ ਮਨੁੱਖਤਾ ਜਿਉਂਦੀ ਆ।
ਖੇਤੀ ਦਾ ਮਕਸਦ ਆ ਜਿਹੜਾ, ਉਹ ਮਨੁੱਖਤਾ ਦੀ ਜ਼ਿੰਦਗੀ ਨਾਲ, ਖੁਸ਼ਹਾਲੀ ਨਾਲ, ਸਿਹਤ ਦੇ ਨਾਲ ਜੁੜਿਆ ਹੋਇਆ। ਖੇਤੀ ਦੇ ਵਿੱਚ ਜਿੰਨੀਆਂ ਗੜਬੜਾਂ ਆ ਗਈਆਂ, ਪੈਸਟੀਸਾਈਡ, ਇਹ ਉਹ ਇਮਕਾ ਤਿਮਕਾ, ਉਹਨੇ ਕੀ ਬਣਾਤਾ ਜੀ ਸਾਡਾ? ਜਦੋਂ ਤੁਸੀਂ ਸਿਰਫ ਖੇਤੀ ਨੂੰ ਪੈਸੇ ਕਮਾਉਣ ਦਾ ਸਾਧਨ ਬਣਾ ਲਿਆ, ਵਪਾਰ ਬਣਾ ਲਿਆ। ਸੋ ਇਹ ਇਸ ਕਰਕੇ ਪੰਜਾਬ ਦੀ ਜਿਹੜੀ ਰਹਿਤਲ ਆ, ਉਹ ਨਸ਼ਾ ਵਿਰੋਧੀ ਆ। ਦੇਖੋ, ਨਸ਼ਾ ਖਤਮ ਨਹੀਂ ਹੋਇਆ ਕਦੇ ਦੁਨੀਆ ਤੋਂ, ਨਸ਼ਾ ਹਮੇਸ਼ਾ ਹੀ ਕੰਟਰੋਲ ਹੁੰਦਾ ਸਰਕਾਰਾਂ ਵੱਲੋਂ, ਨੀਤੀ ਪਾਲਿਸੀ ਕਾਨੂੰਨ ਨਾਲ, ਸਮਾਜ ਵੱਲੋਂ ਇਹਦੇ ਖਿਲਾਫ ਜਾਗਰੂਕਤਾ ਕਰਨ ਨਾਲ। ਬਾਈ ਜੀ, ਪਹਿਲਾਂ ਪਿੰਡਾਂ 'ਚ ਇੱਕ ਦੋ ਅਮਲੀ ਹੁੰਦੇ ਸੀ, ਤੇ ਕਦੇ ਸੁਣਿਆ ਵੀ ਕਿਸੇ ਅਮਲੀ ਦਾ ਘਰ ਵਸਿਆ ਜਾਂ ਉਹਨੇ ਤਰੱਕੀ ਕੀਤੀ ਆ? ਹੁੰਦਾ ਤਾਂ ਅਮਲੀ ਹੋ ਸੀ ਨਾ ਜੀ। ਇਤਿਹਾਸ ਦਿਖਾ ਲਓ ਤੁਸੀਂ। ਹੁਣ ਤੁਸੀਂ ਅੱਜ ਕਹਿ ਕੇ ਵੀ ਜਿਹੜੇ ਸਿਆਸਤਦਾਨ ਨੇ ਜੀ ਉਹ ਫੀਮ ਖਾਂਦੇ ਨੇ, ਦੇਖੋ ਉਹਨਾਂ ਦਾ ਚਿਹਰਾ ਦਗ ਦਗਾਉਂਦਾ, ਇਹਦਾ ਮਤਲਬ ਸਾਡੀ ਸਿਹਤ ਦਾ ਰਾਜ ਫੀਮ ਬਣ ਗਿਆ। ਮਤਲਬ ਤੁਸੀਂ ਵਿਚਾਰਦੇ ਕਿਹੜੀ ਗੱਲ ਨੂੰ ਹੋ? ਮਤਲਬ ਖੇਤੀ ਦਾ ਨਸ਼ਿਆਂ ਨਾਲ ਕੋਈ ਸੰਬੰਧ ਨਹੀਂ। ਨਸ਼ਿਆਂ ਦੀ ਕਿਸੇ ਦਵਾਈਆਂ 'ਚ ਵਰਤਣ ਦੀ ਲੋੜ ਪੈ ਸਕਦੀ ਹੈ, ਨਸ਼ਿਆਂ ਦੀ ਕਿਸੇ ਨੂੰ ਨਸ਼ਾ ਛਡਾਉਣ ਦੀ ਲੋੜ ਪੈ ਸਕਦੀ ਹੈ, ਉਹਦੇ ਵਿੱਚੋਂ ਸਰਕਾਰ ਦੇ ਕੰਟਰੋਲ ਹੇਠਾਂ ਇਹੋ ਜਿਹੀ ਖੇਤੀ ਹੋ ਸਕਦੀ ਹੈ, ਕਿਉਂਕਿ ਦਰਦ ਨਿਵਾਰਕ ਗੋਲੀਆਂ ਦੇ ਵਿੱਚ ਇਹ ਬਣਦੀ ਹੈ। ਮੰਨ ਲਓ ਹੁਣ ਤੁਸੀਂ ਇਹ ਕਹਿੰਦੇ ਹੋ ਜਿਹੜੇ ਵੱਡੇ ਨਸ਼ੇ ਤੇ ਲੱਗੇ ਹੋਏ ਨੇ ਨੌਜਵਾਨ, ਉਹਨਾਂ ਨੂੰ ਉਸ ਨਸ਼ੇ ਤੋਂ ਮੋੜਨ ਲਈ ਤੁਹਾਨੂੰ ਫੀਮ ਤੇ ਭੁੱਕੀ ਚਾਹੀਦੀ ਹੈ। ਫੀਮ ਤੇ ਭੁੱਕੀ ਦਾ ਕਾਲ ਕਿਉਂ ਪੈ ਗਿਆ, ਮਹਿੰਗੀ ਕਿਵੇਂ ਹੋ ਗਈ? ਐਨਡੀਪੀਐਸ ਐਕਟ ਬਣਾਇਆ। ਬਾਈ ਜੀ, ਗਗਨ ਜੀ, ਨੀਤੀ ਤੋਂ ਬਿਨਾ ਕੋਈ ਮਾਫੀਆ ਪੈਦਾ ਨਹੀਂ ਹੁੰਦਾ। ਰੇਤ ਮਾਫੀਆ ਨੀਤੀ ਚੋਂ ਪੈਦਾ ਹੋਇਆ, ਸ਼ਰਾਬ ਮਾਫੀਆ ਨੀਤੀ ਚੋਂ ਪੈਦਾ ਹੋਇਆ, ਟਰਾਂਸਪੋਰਟ ਮਾਫੀਆ ਨੀਤੀ ਚੋਂ ਪੈਦਾ ਹੋਇਆ, ਨਸ਼ਾ ਮਾਫੀਆ ਨਸ਼ੇ ਸੰਬੰਧੀ ਨੀਤੀ ਚੋਂ ਪੈਦਾ ਹੋਇਆ। ਜਿਹੜੀ ਭੁੱਕੀ ਤੁਹਾਨੂੰ ਸੱਠ ਰੁਪਏ ਕਿਲੋ ਮਿਲਦੀ ਸੀ, ਸੌ ਰੁਪਏ ਕਿਲੋ ਮਿਲਦੀ ਸੀ, ਜਿਹੜੀ ਤੁਹਾਨੂੰ ਪੰਜਾਹ ਰੁਪਏ ਤੋਲਾ ਮਿਲਦੀ ਸੀ, ਉਹ ਵੀ ਉਹਨਾਂ ਬੰਦਿਆਂ ਨੂੰ ਜਾਂ ਖਾਸ ਸਮਾਂ ਤੇ ਸੀ। ਤੁਸੀਂ ਉਹਨਾਂ ਤੇ ਐਡੀ ਸਖਤੀ ਕਰਤੀ, ਦਸ ਸਾਲ ਜੇਲ੍ਹ, ਕੋਈ ਜ਼ਮਾਨਤ ਨਹੀਂ। ਫਿਰ ਲੋਕ ਜਾਣਗੇ ਕਿੱਧਰ ਨੂੰ ਜੀ? ਫਿਰ ਮੈਡੀਕਲ ਨਸ਼ੇ ਵੱਲ ਚਲੇ ਗਏ, ਮੈਡੀਕਲ ਨਸ਼ੇ ਤੋਂ ਉਦੋਂ ਕੈਮੀਕਲ ਨਸ਼ੇ ਵੱਲ ਚਲੇ ਗਏ। ਸਰਕਾਰ ਨੇ ਇੱਕ ਨਸ਼ਾ ਪੱਖੀ ਨੀਤੀ ਬਣਾਈ ਹੋਈ ਆ। ਜਦੋਂ ਤੱਕ ਤੁਸੀਂ ਉਹ ਨੀਤੀ ਤੇ ਸੱਟ ਨਹੀਂ ਮਾਰਦੇ, ਬਦਲਵੀਂ ਨੀਤੀ ਨਹੀਂ ਲਿਆਉਂਦੇ, ਉਦੋਂ ਤੱਕ ਮਸਲਾ ਹੱਲ ਨਹੀਂ ਹੋਣਾ। ਜੇ ਤੁਹਾਨੂੰ ਨਸ਼ੇੜੀ ਕਹਿੰਦੇ ਆ ਨਾ ਅੱਜ ਕੱਲ, ਅਮਲੀ ਦੀ ਥਾਂ ਹੁਣ ਨਸ਼ੇੜੀ ਬਣ ਗਏ, ਤੁਸੀਂ ਉਹਨਾਂ ਨੂੰ ਬਦਲਵੇਂ ਨਸ਼ੇ ਤੇ ਲਾਉਣਾ ਚਾਹੁੰਦੇ ਹੋ, ਕਰਾ ਲਓ। ਸਰਕਾਰ ਕੋਲ ਕੀ ਫੀਮ ਹੈ ਨਹੀਂ? ਹਸਪਤਾਲਾਂ 'ਚ ਕੀ ਫੀਮ ਆਉਂਦੀ ਨਹੀਂ? ਭੁੱਕੀ ਕੀ ਲਈ ਨਹੀਂ ਜਾ ਸਕਦੀ? ਤੁਸੀਂ ਉਹਦੇ ਠੇਕੇ ਕਿਉਂ ਖੋਲ੍ਹਦੇ ਹੋ ਜੀ? ਉਹਦੀ ਖੇਤੀ ਕਿਉਂ ਕਰਦੇ ਹੋ? ਜਿਹਦਾ ਮਤਲਬ ਖੁੱਲੀ ਛੁੱਟੀ ਦੇ ਰਹੇ ਹੋ ਨਾ, ਹੁਣ ਜਦੋਂ ਤੁਸੀਂ ਪਿੰਡ ਪਿੰਡ ਠੇ ਬਾਈ ਜੀ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਜੇ ਕੋਈ ਪ੍ਰਾਹੁਣਾ ਸ਼ਾਮ ਨੂੰ ਛੇ ਵਜੇ ਆਉਂਦਾ, ਐ ਹੁੰਦਾ ਵੀ ਹੁਣ ਤਾਂ ਰਾਤ ਨੂੰ ਯਾਰ ਭਵਾਨੀਗੜ੍ਹ ਕਿਹੜਾ ਜਾ ਕੇ ਠੇਕੇ ਤੋਂ ਲੈ ਕੇ ਆਊ, ਹੁੰਦਾ ਨਾ ਵੀ ਪ੍ਰਾਹੁਣਾ ਅਜੇ ਯਾਰ ਦਾਰੂ ਪਿਉਣੀ ਆ ਜਾਂ ਸੇਵਾ।
ਸੇਵਾ।
ਹੁਣ ਤੁਹਾਡੇ ਘਰ ਘਰ ਮਿਲਦੀ ਹੈ ਜੀ, ਤੁਸੀਂ ਸਪਲਾਈ ਇੰਨੀ ਕਰਤੀ ਹਰ ਇੱਕ ਦੇ ਮੂਹਰੇ, ਜਿਹਦਾ ਨਹੀਂ ਜੀ ਕਰਦਾ ਅਗਲਾ ਕਹਿੰਦਾ ਲਾ ਕੇ ਦੇਖ ਲੈਂਦੇ ਦੋ ਪੈਗ। ਤੁਸੀਂ ਨੀਤੀਆਂ ਨੂੰ ਬਦਲੋ, ਖੇਤੀ ਨੂੰ ਤੁਸੀਂ ਇਸ ਪਾਪ ਦੀ ਭਾਗੀ ਨਾ ਬਣਾਓ। ਅਫਗਾਨਿਸਤਾਨ 'ਚ ਹੋਈ ਹੈ ਨਾ ਇਹ, ਤੇ ਕੀ ਨਤੀਜੇ ਨਿਕਲੇ ਨੇ ਤੁਹਾਡੇ ਸਾਹਮਣੇ। ਹੁਣ ਇਹ ਕਹਿੰਦੇ ਨੇ ਨਸ਼ਿਆਂ ਦੀ ਖੇਤੀ ਚੋਂ ਮੁਨਾਫਾ ਹੋਊ, ਮੁਨਾਫਾ ਤਾਂ ਜਿਸਮ ਫਰੋਸ਼ੀ ਚੋਂ ਵੀ ਬਹੁਤ ਹੁੰਦਾ। ਜੇ ਤੁਸੀਂ ਮੁਨਾਫਾ ਹੀ ਲੈਣਾ, ਤੁਸੀਂ ਇਹੀ ਕਹਿੰਦੇ ਕਿਸਾਨ ਆ ਜਿਹੜਾ ਮਤਲਬ ਉਹ ਕਰਜ਼ੇ ਦੇ ਸੰਕਟ ਤੋਂ ਨਿਕਲ, ਜਿਹਦਾ ਮਤਲਬ ਜਿਹੜੀਆਂ ਨੀਤੀਆਂ ਕਰਕੇ ਕਿਸਾਨ ਕਰਜ਼ੇ 'ਚ ਫਸਿਆ, ਜਿਹਦੇ ਕਰਕੇ ਤੁਸੀਂ ਕਹਿੰਦੇ ਹੋ ਵਾਹਗਾ ਬਾਰਡਰ ਖੋਲੋ, ਜਿਹਦੇ ਕਰਕੇ ਤੁਸੀਂ ਕਹਿੰਦੇ ਹੋ ਐਮਐਸਪੀ ਤੈਅ ਕਰਨ ਦਾ ਫਾਰਮੂਲਾ ਸੀ ਟੂ ਪਲੱਸ ਫਿਫਟੀ ਹੋਵੇ, ਜਿਹਦੇ ਕਰਕੇ ਤੁਸੀਂ ਕਹਿੰਦੇ ਹੋ ਕਰਜ਼ਾ ਮਾਫ ਕਰੋ, ਤੁਸੀਂ ਫਿਰ ਉਹ ਮੰਗਾਂ ਨੂੰ ਇਹਦਾ ਮਤਲਬ ਨਿਰਾਰਥ ਕਰਨ ਲਈ ਤੁਸੀਂ ਕਹਿੰਦੇ ਹੋ ਆਹ ਖੇਤੀ ਕਰਨ ਲਾ ਦਿਓ, ਉਹ ਮਸਲੇ ਹੱਲ। ਲੋਕਾਂ ਦੀ ਲੜਾਈ ਸੁਧਾ ਤੁਸੀਂ ਕਿੱਥੇ ਫੋਕਸ ਕਰਨਾ ਚਾਹੁੰਦੇ ਹੋ? ਇਹ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ। ਇਹ ਮੈਂ ਇਹਨਾਂ ਦੀ ਦੇਖਿਆ ਅਲਪ ਬੁੱਧੀ ਵਾਲੇ ਨੇ, ਮੈਂ ਗੱਲਾਂ ਵੀ ਇਹਨਾਂ ਦੀਆਂ ਸੁਣੀਆਂ, ਕੋਈ ਗਰੁੱਪ ਬਣੇ ਹੋਏ ਨੇ ਜਿੱਥੇ ਖੇਤੀ ਹੋ ਰਹੀ ਹੈ ਨਸ਼ੇ ਦੀ। ਇੱਕ ਵਾਰ ਧਰਮਵੀਰ ਗਾਂਧੀ ਤੇ ਡਾਕਟਰ ਪਿਆਰੇ ਲਾਲ ਗਰਗ ਦੀ ਪੰਜਾਬੀ ਟ੍ਰਿਬਿਊਨ 'ਚ ਬਹਿਸ ਹੋਈ ਸੀ। ਗਰਗ ਸਾਹਿਬ ਨੇ ਤੂਸੜੇ ਉਡਾ ਕੇ ਰੱਖਤੀ ਵੀ ਜਿੱਥੇ ਇਹ ਖੇਤੀ ਹੁੰਦੀ ਆ ਉਹਨਾਂ ਦਾ ਹਾਲ ਵੀ ਕੀ ਆ, ਤੁਸੀਂ ਇਹ ਦੇਖ ਲਓ। ਜੇ ਮਾੜਾ ਉੱਥੇ ਵੀ ਐਡੀ ਬਲੈਕਮੇਲਿੰਗ ਹੁੰਦੀ ਆ, ਕਿਉਂਕਿ ਪੁਲਿਸ ਦੀ ਨਿਗਰਾਨੀ 'ਚ ਹੁੰਦੀ ਆ ਉਹ ਸਾਰੀ ਕੁਛ। ਉੱਥੋਂ ਐ ਨਹੀਂ ਵੀ ਤੁਸੀਂ ਜੋ ਮਰਜ਼ੀ ਤੁਸੀਂ ਕਰ ਲਿਓ, ਇਹ ਇਹ ਕੁਛ ਹੁੰਦਾ। ਸੋ ਇਹ ਛਲਾਵਾ ਤੇ ਪਚਲਾਵਾ ਪੰਜਾਬੀਆਂ ਨੂੰ ਖਾਸ ਕਰਕੇ ਇਹਦਾ ਵਿਰੋਧ ਕਰਨਾ ਚਾਹੀਦਾ। ਜਿਵੇਂ ਮੈਂ ਕਹਿੰਦਾ ਸ਼ਰਾਬ ਨੂੰ ਜਿਵੇਂ ਘਰ ਘਰ ਪਹੁੰਚਾਇਆ ਜਾ ਰਿਹਾ, ਇਹਦਾ ਵੀ ਵਿਰੋਧ ਕਰਨਾ ਚਾਹੀਦਾ।
ਨਾਲੇ ਮਾਲੀ ਸਾਹਿਬ, ਹੁਣ ਤੱਕ ਤਾਂ ਅਸੀਂ ਵੀ ਤਾਂ ਆਪਣੇ ਦਾਦਿਆਂ ਤੋਂ ਸੁਣਦੇ ਰਹੇ ਹਾਂ, ਜਦੋਂ ਆਪਾਂ ਨਿਆਣੇ ਸੀ ਵੀ ਉਦੋਂ ਤਾਂ ਇਹ ਕਹਿਣਾ ਸੀ ਵੀ ਦਾਦੇ ਹੁਣਾਂ ਦਾ ਤਾਂ ਵੀ ਕੁਛ ਨਹੀਂ, ਇਹ ਤਾਂ ਅਮਲ ਆ ਗਾ। ਮਤਲਬ ਉਹੀ ਗੱਲ ਆ ਵੀ ਹੁਣ ਉਸ ਚੀਜ਼ ਨੂੰ ਗਲੋਰੀਫਾਈ ਕੀਤਾ ਜਾ ਰਿਹਾ। ਕਿਸੇ ਵੇਲੇ ਇਹਨੂੰ ਤੁਸੀਂ ਕਿਹਾ ਵੀ ਅਮਲੀ ਕਹਿੰਦੇ ਸੀ, ਪਰ ਅਮਲੀ ਕਹਾਉਣਾ ਕਿਸੇ ਨੂੰ ਪਸੰਦ ਨਹੀਂ, ਫੀਮ ਖਾਣਾ ਸਾਰੇ ਪਸੰਦ ਕਰਦੇ ਨੇ। ਤੇ ਦੂਜੀ ਗੱਲ ਜਿਹੜੀ ਗੰਭੀਰਤਾ ਤੁਸੀਂ ਦੱਸੀ ਆ ਜੀ, ਇਹ ਗੰਭੀਰਤਾ ਵਿਧਾਨ ਸਭਾ 'ਚ ਤਾਂ ਦਿਸਦੀ ਨਹੀਂ, ਉੱਥੇ ਤਾਂ ਸਾਰੇ ਹੱਸ ਹੱਸ ਗੱਲਾਂ ਕਰਦੇ ਨੇ ਇਸ ਮਸਲੇ ਤੇ। ਉਹ ਚਾਹੇ ਸਾਡੇ ਸਪੀਕਰ ਸਾਹਿਬ ਨੇ ਮਾਣਯੋਗ, ਤੇ ਚਾਹੇ ਖੇਤੀਬਾੜੀ ਮੰਤਰੀ ਨੇ, ਕਹਿੰਦੇ ਮੈਂ ਵੀ ਉਸ ਉਮਰ ਵੱਲ ਵੱਧਦਾ ਜਾ ਰਿਹਾ, ਚਾਹੇ ਵਿਧਾਇਕ ਨੇ ਸਾਰੇ, ਉਹ ਵੀ ਹੱਸਦੇ ਆ।
ਨਾ ਤੁਸੀਂ ਮੈਨੂੰ, ਮੈਂ ਕਹਿੰਦਾ ਮੇਰਾ ਪਿੰਡ ਹੈ ਜੀ ਸਕਰੋਦੀ, ਸਾਡੇ ਨਾਲ ਪਿੰਡ ਕਾਕੜਾ, ਕਾਕੜੇ ਦਾ ਮਤਲਬ ਸਰਪੰਚ ਸੀ, ਸਰਦਾਰ ਸੀ ਕਰਨੈਲ ਸਿੰਘ ਗਿੱਲ। ਉਹਨਾਂ ਵੇਲਿਆਂ 'ਚ ਉਹ ਫੀਮ ਖਾਂਦੇ ਸੀ। ਉਹਨਾਂ ਦੀ ਚੌਂਕੀ ਦੇ ਭਰਨ ਦੇ ਵਿੱਚ ਦੋ ਚਾਰ ਮੇਰੇ ਵਰਗੇ ਵੀ ਆ ਜਾਂਦੇ ਸੀ ਵੀ ਗਿੱਲ ਸਾਹਿਬ ਕੋਲੇ ਗੱਲਾਂ ਮਾਰਾਂਗੇ। ਸਸਤੀ ਹੁੰਦੀ ਸੀ, ਉਹ ਪੈਸੇ ਵਾਲੇ ਸੀ, ਭੋਰਾ ਭੋਰਾ ਐ ਥੋੜਾ ਰੋਜ਼ ਇਹ ਵੀ ਗੱਲ ਚੱਲਦੀ ਆ ਵੀ ਪਹਿਲਾਂ ਮੁਫਤ ਚਲਾਉਂਦੇ ਨੇ, ਫਿਰ ਕਹਿੰਦੇ ਨੇ ਭਾਈ ਨਿੱਤ ਮੰਗਵੀਂ ਨਹੀਂ ਮਿਲਣੀ, ਆਪਣੀ ਬਣਾ ਲਾ ਮਿੱਤਰਾ।
ਆਪਣੀ ਬਣਾ ਲਾ ਮਿੱਤਰਾ।
ਸੋ ਇਹ ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ, ਇਹ ਬੜਾ ਵੱਡਾ ਪਚੜਾਵਾ ਨੇ ਪੰਜਾਬ। ਮੇਰੇ ਬਾਬਾ ਜੀ ਕਹਿੰਦੇ ਹੁੰਦੇ ਸੀ, ਮੇਰੇ ਯਾਦ ਆ, ਮਾਲਾ ਸਿਆਂ ਅਮਲ ਤਾਂ ਪ੍ਰਸ਼ਾਦੇ ਦਾ ਵੀ ਮਾੜਾ, ਤੁਹਾਨੂੰ ਪ੍ਰਸ਼ਾਦਾ ਵੀ, ਰੋਟੀ ਦਾ ਅਮਲ ਵੀ ਮਾੜਾ। ਬਜ਼ੁਰਗ ਇਹ ਕਹਿੰਦੇ ਸੀ ਅਮਲੀ ਤਾਂ ਕਿਸੇ ਚੀਜ਼ ਦਾ ਵੀ ਹੋਣਾ ਮਾੜਾ। ਸੋ ਇਸ ਕਰਕੇ ਤੁਸੀਂ ਇੱਕ ਅਮਲੀਆਂ ਦੀ ਫੌਜ ਤਿਆਰ ਕਰ ਰਹੇ ਹੋ।
ਐ ਨਹੀਂ ਵੀ ਜਿਹੜੇ ਪਏ ਹੋਏ ਨੇ ਉਸ ਰਾਹ ਤਾਂ ਇਸ ਰਾਹ ਕਿਉਂ ਪੈਂਦੇ ਨੇ ਜੀ। ਮੈਂ ਮੇਰੇ ਪਾਸ਼ ਦੀ ਇੱਕ ਲਾਈਨ ਬਿਲਕੁਲ ਯਾਦ ਆਉਂਦੀ ਹੈ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਤੁਸੀਂ ਪੰਜਾਬ ਦੇ ਸੁਪਨੇ ਮਾਰਤੇ ਜ਼ੁਲਮ ਕਰਕੇ, ਲੁੱਟ ਕਰਕੇ। ਤੁਸੀਂ ਰੁਜ਼ਗਾਰ ਮੁਹੱਈਆ ਨਹੀਂ ਕਰਦੇ, ਸਿੱਖਿਆ ਦਾ ਤੁਹਾਡਾ ਬੁਰਾ ਹਾਲ ਆ। ਇੱਕ ਜਵਾਨੀ ਬਾਹਰ ਨੂੰ ਭੱਜ ਰਹੀ ਆ, ਦੂਜੀ ਜਵਾਨੀ ਫਰਸਟ੍ਰੇਟ ਹੋ ਕੇ ਗੈਂਗਸਟਰ ਬਣ ਰਹੀ ਆ, ਕੋਈ ਕਿਸੇ ਪਾਸੇ ਨੂੰ ਜਾ ਰਹੀ ਆ। ਇਹਨਾਂ ਦਾ ਨੀਤੀਗਤ ਫੈਸਲਿਆਂ ਨਾਲ ਇਲਾਜ ਹੋਣਾ ਜੀ। ਤੁਸੀਂ ਖੁੱਲੀ ਛੁੱਟੀ ਦਿੱਤੀ ਪੁਲਿਸ ਨੂੰ ਵੀ ਗੈਂਗਸਟਰਾਂ ਨੂੰ ਐਨੀਹਿਲੇਟ ਕਰੋ, ਖਤਮ ਕਰੋ ਜੀ, ਕਰਤਾ ਕੰਮ ਸ਼ੁਰੂ। ਸੋ ਇਸ ਕਰਕੇ ਨੀਤੀਆਂ ਬਦਲੇ ਨਾਲ ਇਹ ਬਦਲਿਆ ਜਾਊਗਾ।
ਤਾਂ ਮਾਲੀ ਸਾਹਿਬ, ਇੱਕ ਚੀਜ਼ ਤਾਂ ਤੁਸੀਂ ਰਿਜੈਕਟ ਕਰਤੀ ਆ ਕਿ ਜਿਹੜੀ ਇਹ ਕਹਿੰਦੇ ਵੀ ਕਿਸਾਨ ਦੀ ਆਰਥਿਕ ਖੇਤੀ ਦਾ ਸਾਧਨ ਆ, ਉਹ ਵੀ ਜਿੱਥੇ ਕਿਸਾਨ ਆ, ਚਾਹੇ ਯੂਪੀ ਆ, ਐਮਪੀ ਆ, ਰਾਜਸਥਾਨ ਆ, ਜਿੱਥੇ ਕਿਸਾਨ ਇਸ ਨਸ਼ੇ ਦੀ ਖੇਤੀ ਕਰਦੇ ਨੇ, ਉਹਨਾਂ ਨੇ ਕਿੱਡੇ ਕੁ ਮਹਿਲ ਪਾ ਲਏ। ਤੇ ਦੂਜੀ ਦੂਜੀ ਗੱਲ ਜਿਹੜੀ ਹੈਗੀ ਹੈਗੀ ਵੀ ਜਿਸ ਤਰ੍ਹਾਂ ਵਿਧਾਇਕ ਸੰਦੀਪ ਜਾਖੜ ਬੋਲੇ ਨੇ, ਉਹ ਕਹਿੰਦੇ ਸੀ ਲੋਕ ਅੱਖੀਂ ਬਰਬਾਦ ਹੁੰਦੇ ਦੇਖੇ ਨੇ, ਦਸ ਦਸ ਵੀਹ ਵੀਹ ਈਵਨ ਸੌ ਸੌ ਕਿੱਲੇ ਵਾਲੇ ਜਿਹੜੇ ਇਸ ਨਸ਼ੇ ਤੇ ਲੱਗ ਜਾਂਦੇ ਨੇ, ਅਮਲ ਦੇ ਵਿੱਚ ਪੈ ਜਾਂਦੇ ਨੇ।
ਮੈਂ ਕਹਿੰਦਾ ਬਿਲਕੁਲ ਠੀਕ ਹੈ ਜੀ ਗੱਲ ਉਹਨਾਂ ਦੀ। ਮਤਲਬ ਜਿਹੜੇ ਬਜ਼ੁਰਗਾਂ ਨੇ ਦੇਖਿਆ ਜਾਂ ਹੋਰ ਗੱਲ ਦੇਖੀ ਆ, ਬਰਬਾਦੀ ਹੁੰਦੀ ਹੈ ਇਸ ਗੱਲ ਦੇ ਨਾਲ।
ਹੂੰ
ਮਤਲਬ ਤੁਸੀਂ ਇੱਕ ਮੁਨਾਫੇ ਵਜੋਂ ਨਸ਼ੇ ਦੀ ਵਰਤੋਂ ਕਰਦੇ ਹੋ। ਤੁਸੀਂ ਤਜਰਬਾ ਤਾਂ ਦੇਖੋ ਜੀ। ਪਹਿਲੀ ਗੱਲ, ਇੱਕ ਏਕੜ 'ਚ ਬੀਜਿਆ, ਤੁਹਾਨੂੰ ਹੈ ਵੀ ਇਹਨੇ ਇੰਨੀ ਇੰਨੀ ਸਾਨੂੰ ਡੋਡੇ ਭੁੱਕੀ ਜਾਂ ਫੀਮ ਦੇਣੀ ਪਊ।
ਹੂੰ
ਐ ਨਹੀਂ ਵੀ ਤੁਸੀਂ ਦਸ ਕੁਆਂਟਲ ਜਿਹੜੀ ਸਰਕਾਰ ਨੂੰ ਦਿੱਤੀ, ਤਿੰਨ ਕੁਆਂਟਲ ਬਲੈਕ 'ਚ ਵੇਚਣੀ ਸ਼ੁਰੂ ਕਰਤੀ। ਜੇ ਬਲੈਕ 'ਚ ਵੇਚੋਗੇ ਉਹ ਕੀ ਹੋਊ? ਸੋ ਕਿਸੇ ਨੂੰ ਗੱਲ ਦਾ ਨਹੀਂ ਪਤਾ ਜੀ, ਵਾਸਤਾ ਨਹੀਂ ਪਤਾ, ਐਵੇਂ ਟੱਲੇ ਮਾਰੀ ਜਾਂਦੇ ਨੇ। ਚੀਨ ਬਾਰੇ ਮਸ਼ਹੂਰ ਸੀ ਵੀ ਫੀਮ ਆ ਜਿਹੜੇ ਉਹ 'ਚ ਕਿਵੇਂ ਉਹ ਗਰਕ ਗਿਆ ਸੀ ਤੇ ਉਹਨੂੰ ਕਿਵੇਂ ਕੱਢਿਆ ਗਿਆ, ਉਹ ਤਜਰਬਿਆਂ ਤੋਂ ਸਿੱਖੋ ਨਾ ਤੁਸੀਂ। ਉਦਾਹਰਨ ਤੁਸੀਂ ਕੈਨੇਡਾ ਦੀ ਦਿੰਦੇ ਹੋ, ਅਮਰੀਕਾ ਦੀ ਦਿੰਦੇ ਹੋ, ਆ ਡਾਕਟਰ ਗਾਂਧੀ ਹੋਰੀ ਉੱਥੇ ਜੀ ਖੁੱਲ੍ਹ ਦੇਤੀ। ਉਹ ਸੁਸਾਇਟੀ ਦਾ ਇੱਕ ਲੈਵਲ ਆ, ਉੱਥੇ ਤਾਂ ਇਹ ਵੀ ਖੁੱਲਾ, ਜਿਹਦੇ ਨਾਲ ਮਰਜ਼ੀ ਤੁਰ ਜਾਓ, ਜਿਹਦੇ ਘਰੇ ਮਰਜ਼ੀ ਰਹਿ ਜਾਓ, ਧੱਕੇ ਨਾਲ ਤੁਸੀਂ ਕਿਸੇ ਉਂਗਲ ਨੂੰ ਨਹੀਂ ਲਾ ਸਕਦੇ।
ਹੂੰ
ਤੁਸੀਂ ਉਹ ਸੁਸਾਇਟੀਆਂ ਨੇ ਹਰ ਇੱਕ ਥਾਂ ਤੇ ਆਪੋ ਆਪ ਦਾ ਲੈਵਲ ਆ ਨਾ ਜੀ।
ਜੀ ਜੀ
ਤੁਹਾਡੀ ਸੱਭਿਆਚਾਰਕ ਕਹਿ ਲਓ, ਤੁਹਾਡਾ ਮਾਨਸਿਕ ਵਿਕਾਸ ਦੀ ਗੱਲ ਆ ਨਾ ਜੀ। ਹੁਣ ਆਪਣੇ ਮੁੰਡੇ ਕੁੜੀਆਂ ਚੰਡੀਗੜ੍ਹ ਆ ਕੇ ਕਿਉਂ ਵਿਗੜ ਜਾਂਦੇ ਨੇ? ਸਾਰੇ ਤਾਂ ਨਹੀਂ ਵਿਗੜਦੇ।
ਹੂੰ
ਆਜ਼ਾਦੀ ਆ ਜਿਹੜੀ, ਉਹ ਤੁਹਾਡੀ ਮਾਨਸਿਕ ਪਰਪੱਕਤਾ ਨਾਲ ਵੀ ਜੁੜੀ ਹੋਈ ਆ। ਮੈਂ ਕਹਿੰਦਾ ਬਦਲਦੇ ਰਹਿੰਦੇ ਆ, ਅੱਜ ਕੌਣ ਨਹੀਂ ਚਾਹੁੰਦਾ ਵੱਡੀ ਤੋਂ ਵੱਡੀ ਆਜ਼ਾਦੀ?
ਜੀ।
ਪਰ ਇਹ ਜਿਹੜੀਆਂ ਖੁੱਲਾਂ ਵੀ ਨੇ ਉਸ ਸਮਾਜਿਕ ਦਾਇਰੇ 'ਚ ਸਾਡੀਆਂ ਇੱਕ ਰਵਾਇਤਾਂ ਨੇ, ਸਾਡਾ ਇੱਕ ਸੰਸਕਾਰ ਆ, ਉਹਨਾਂ ਤੇ ਮਾਨ ਖੜ ਕੇ ਹੀ ਨਵੀਆਂ ਖੁੱਲਾਂ ਦਿੱਤੀਆਂ ਜਾ ਸਕਦੀਆਂ। ਖੁੱਲਾਂ ਮਿਲ ਰਹੀਆਂ, ਤੁਸੀਂ ਦੇਖੋ ਪੜ੍ਹਾਈ ਦੇ ਮਾਮਲੇ 'ਚ, ਤੋਰੇ ਫੇਰੇ ਦੇ ਮਾਮਲੇ 'ਚ, ਵਿਆਹਾਂ ਦੇ ਮਾਮਲੇ 'ਚ ਕਿੰਨੀ ਖੁੱਲ੍ਹ ਮਿਲ ਰਹੀ ਹੈ ਅੱਜ, ਕਿਉਂਕਿ ਕਿਸੇ ਨਾ ਕਿਸੇ ਲੈਵਲ ਤੇ ਵਿਕਾਸ ਕੀਤਾ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਉਦੋਂ ਮੈਂ ਟੌਹੜਾ ਸਾਹਿਬ ਨਾਲ ਸੀ, ਜਦੋਂ ਬੁਢਾਪਾ ਪੈਨਸ਼ਨ ਲਾਈ ਹੈ ਨਾ ਜੀ, ਮੈਂ ਟੌਹੜਾ ਸਾਹਿਬ ਨੂੰ ਬੇਸਿਕ ਕਿਹਾ, ਮੈਂ ਕਿਹਾ ਜੀ ਜਿਹੜੇ ਪੈਨਸ਼ਨ ਲੈਂਦੇ ਨੇ ਆਹ ਚੰਡੀਗੜ੍ਹ ਵਾਲੇ ਅਫਸਰ ਨੇ, ਘੱਟ ਤੋਂ ਘੱਟ ਇਹਨਾਂ ਦੀ ਤਾਂ ਬੰਦ ਕਰੋ। ਕਹਿੰਦੇ ਮਾਲੀ ਤੈਨੂੰ ਪਤਾ ਨਹੀਂ ਪੰਜਾਬੀਆਂ ਦਾ, ਕਹਿੰਦੇ ਟਰਾਲੀ ਭਰ ਲੈ ਜ਼ਹਿਰ ਦੀ ਮੁਫਤ, ਕਹਿੰਦਾ ਲੈ ਲੈਣਗੇ, ਕੀ ਪਤਾ ਕਿਤੇ ਕੰਮ ਆ ਜੀ।
ਸੋ ਇਹ ਇਸ ਕਰਕੇ ਇਹ ਵਿਗੜੀ ਹੋਈ ਮਾਨਸਿਕਤਾ, ਇਹਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ। ਅਸਲੀ ਮੁੱਦਿਆਂ ਤੋਂ ਧਿਆਨ ਹਟਾ ਕੇ ਇੱਕ ਹੋਰ ਮਤਲਬ ਪਤਲੀ ਗਲੀ ਰਾਹੀਂ ਨਿਕਲ, ਜਿਹੜੀ ਬਹੁਤ ਖਤਰਨਾਕ ਸਾਬਤ ਹੋ ਸਕਦੀ ਹੈ।
ਹੂੰ ਹੂੰ
ਸੋ ਇਹ ਤਾਂ ਵੱਡਾ ਵਿਵਾਦ ਹੋਣਾ ਚਾਹੀਦਾ, ਸੰਵਾਦ ਹੋਣਾ
ਸਮਾਂ ਲਈ ਸਭ ਤੋਂ ਪਹਿਲੀ ਗੱਲ ਤਾਂ ਜਿਵੇਂ ਇਹ ਕਿਹਾ ਜਾ ਰਿਹਾ ਕਿ ਇਹ ਜੀ ਦੂਜੇ ਨਸ਼ੇ ਨੇ, ਜੇ ਇਹ ਨਸ਼ੇ ਆ ਜਾਣਗੇ, ਇਹ ਨਸ਼ੇ ਜਾਨ ਨਹੀਂ ਕਿਸੇ ਲੈਂਦੇ। ਠੀਕ ਹੈ, ਜਾਨ ਨਹੀਂ ਲੈਂਦੇ ਹੋਣਗੇ, ਪਰ ਨੁਕਸਾਨ ਤਾਂ ਕਰਦੇ ਨੇ, ਆਰਥਿਕ ਨੁਕਸਾਨ ਸਮਾਜ ਦੇ ਵਿੱਚ ਜਦੋਂ ਬੰਦਾ ਅਮਲੀ ਕਹਾਉਣ ਲੱਗ ਜਾਂਦਾ ਉਹ ਤਾਂ ਵੱਡਾ ਨੁਕਸਾਨ ਆ। ਤੇ ਪਰ ਦੂਜੀ ਗੱਲ ਹੁਣ ਕਿ ਜੀ ਦੂਜੇ ਨਸ਼ੇ ਸਿੰਥੈਟਿਕ ਡਰੱਗ ਆ ਗਈ, ਉਹ ਖਤਮ ਹੋ ਜੂ, ਪਰ ਅਸਲੀ ਹੱਲ ਕੀ ਹੈਗਾ? ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਜਿਹੜੇ ਇਹ ਕਹਿੰਦੇ ਨੇ ਵੀ ਜਿਹੜੇ ਹੁਣ ਐਮਐਲਏ ਵੀ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਕਹਿੰਦੇ ਨੇ ਕਿ ਜੀ ਨਸ਼ੇ ਮਾਰੂ ਨਹੀਂ ਹੈਗੇ, ਦੂਜੇ ਨਸ਼ੇ ਖਤਮ ਕਰਨੇ ਨੇਗੇ ਤਾਂ ਸਾਨੂੰ ਇਹ ਲਿਆਉਣਾ ਪਊ, ਤਾਂ ਕਿਉਂ ਨਾ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਿਹੜੇ ਇੱਕ ਸੌ ਸਤਾਰਾਂ ਹੀਰੇ ਅਸੀਂ ਭੇਜੇ ਨੇ, ਜਿਹੜੇ ਕਹਿੰਦੇ ਸੀਗੇ, ਜਿਹੜੇ ਕਿ ਕੋਈ ਕਹਿੰਦਾ ਅਠਾਈ ਦਿਨਾਂ 'ਚ ਖਤਮ ਕਰ ਦਾਂਗੇ, ਕੋਈ ਕਹਿੰਦਾ ਅਸੀਂ ਜੀ ਦੋ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ, ਤਾਂ ਜਦੋਂ ਇਹ ਇੱਕ ਸੌ ਸਤਾਰਾਂ ਤੁਹਾਡੇ ਦਰਾਂ 'ਚ ਆਉਂਦੇ ਆ ਵੋਟਾਂ ਮੰਗਣ, ਇਹਨਾਂ ਦੇ ਗਲ 'ਚ ਅੰਗੂਠਾ ਦੇ ਕੇ ਪੁੱਛੋ ਵੀ ਦੋ ਸਾਲ ਹੋ ਗਏ ਭਾਈ ਬੰਦ ਕਿਉਂ ਨਹੀਂ ਹੋਇਆ?
ਚਾਹੀਦਾ। ਗਗਨ ਜੀ, ਗੱਲ ਪਤਾ ਕੀ ਆ, ਇਹ ਕਹਿੰਦੇ ਇਹਦੇ ਨਾਲ ਮਰਦਾ ਨਹੀਂ, ਜਿਹੜਾ ਫੀਮ ਤੇ ਲੱਗ ਜਾਂਦਾ ਲਗਾਤਾਰ ਉਹਦਾ ਘਰ ਵਸਦਾ ਨਹੀਂ, ਲਗਾਤਾਰ ਨਿਕੰਮਾ ਹੋ।
ਹੂੰ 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 ਹੂੰ
ਇੱਕ ਤਾਂ ਮੈਂ ਵੀ ਵੇਖਿਆ ਪਿੰਡਾਂ 'ਚ ਵੀ ਮੰਨ ਲਓ ਮਕਾਨ ਬਣ ਰਿਹਾ, ਜਿੱਦੇ ਲੈਂਟਰ ਪਾਉਣਾ ਹੁੰਦਾ ਉਹਦੇ ਕਹਿੰਦੇ ਵੀ ਭੁੱਕੀ ਲਿਆਓ, ਚਾਹ ਚ ਉਬਾਲ ਕੇ ਦੇ ਦਿੰਦੇ ਸੀ, ਕਿਉਂਕਿ ਬਹੁਤ ਸਖਤੀ ਨਾਲ ਕੰਮ ਹੁੰਦਾ ਸੀ।
ਹੂੰ ਹੂੰ ਹੂੰ
ਕਣਕ ਦੇ ਵਿੱਚ ਮੰਨ ਲਓ ਆਪ ਤਾਈਆਂ ਹੁੰਦੀਆਂ ਸੀ ਵਾਢੀ 'ਚ, ਆਪ ਤਾਈ ਹੁੰਦੀ ਆ, ਆਲੇ ਦੁਆਲੇ ਹੁੰਦੇ ਆ, ਉਹਦੇ ਇਹੀ ਜਿਹੀ ਖੇਡ ਕਰ ਲੈਂਦੇ ਸੀ।
ਵਾਢੀ 'ਚ ਹਾਂ ਹੁੰਦਾ ਬਿਲਕੁਲ ਜੀ। ਹੂੰ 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 ਬਹੁਤ ਸਭ ਤੋਂ ਔਖਾ ਕੰਮ ਆ ਖੇਤੀ ਦਾ ਉਹ।
ਮਾਝਾ ਰੇਟ ਹੋਣਾ ਮਤਲਬ ਬੜੇ ਜ਼ੋਰ ਦਾ ਕੰਮ ਸੀ ਉਦੋਂ ਟਰਾਲੀਆਂ ਦਾ ਉਦੋਂ ਹੁੰਦਾ, ਮਤਲਬ ਕਿਤੇ ਪੰਜ ਚਾਰ ਦਿਨ ਵਰਤ ਲਿਆ, ਉਹਦਾ ਉਸ ਮੌਕੇ ਲਾਹਾ ਵੀ ਮਿਲ ਜਾਂਦਾ ਸੀ, ਸ਼ਕਤੀ, ਪਰ ਉਦੋਂ ਬਾਅਦ ਭੁੱਲ ਜਾਂਦੇ ਸੀ ਸਾਰੇ।
ਹੂੰ ਹੂੰ
ਤੁਸੀਂ ਰੋਜ਼ ਭੁੱਕੀ ਦੇਣ ਲੱਗ ਜਾਓ, ਬੰਦਾ ਨਿਕੰਮਾ ਹੋ ਜਾਊ ਜੀ ਰੋਜ਼।
ਜੀ।
ਫਿਰ ਇਹਨਾਂ ਚੋਂ ਐ ਕਰੋ, ਜਿਹੜੇ ਕਹਿੰਦੇ ਨੇ ਮਰਦਾ ਨਹੀਂ ਪਰ ਲਗਾਤਾਰ ਖਾਣ ਲੱਗ ਜਾਓ ਫੀਮ।
ਹੂੰ
ਫੀਮ ਇੱਕ ਇਹੋ ਜਿਹੀ ਚੀਜ਼ ਆ ਬਾਈ ਜੀ, ਅੱਜ ਜਿੰਨੀ ਖਾਧੀ ਹੈ ਕੱਲ ਨੂੰ ਉਦੋਂ ਥੋੜੀ ਜਿਹੀ ਗਾਹਾਂ ਵਾਲੀ ਲੈਣੀ ਪਊ, ਪਰਸੋਂ ਨੂੰ ਉਦੋਂ ਗਾਹਾਂ ਵਾਲੀ। ਜਿਹੜੇ ਕਹਿੰਦੇ ਕਣਕ ਦੇ ਦਾਣੇ ਜਿੰਨੀ, ਮੁੜ ਕੇ ਫਿਰ ਉਦੋਂ ਬਾਅਦ ਬੇਰ ਜਿੰਨੀ, ਫਿਰ ਹੁੰਦਾ ਯਾਰ ਉਹ ਤਾਂ ਅੱਧਾ ਤੋਲਾ ਨੂੰ ਮਾਰਦਾ ਮੂੰਹ।
ਹੂੰ
ਤੇ ਮਹਿੰਗਾਈ ਕਿੰਨੀ ਆ, ਆਮ ਲੋਕ ਕਿਵੇਂ, ਇਹ ਭੁੱਕੀ ਪੰਜ ਹਜ਼ਾਰ ਰੁਪਏ ਕਿਲੋ ਆ।
ਹੂੰ ਹੂੰ
ਹੁਣ ਐ ਤਾਂ ਨਹੀਂ ਵੀ ਤੂੰ ਜਿਹੜੀ ਇਹ ਭੁਲੇਖਾ ਪਾਉਂਦੇ ਨੇ ਨਾ ਵੀ ਡੋਡੇ ਬੀਜ ਕੇ ਬੀਜ ਕੇ ਸਾਨੂੰ ਖੁੱਲ ਮਿਲ ਜੂ ਵੇਚਣ, ਤੁਹਾਨੂੰ ਖੁੱਲ ਖੁੱਲ ਕਿਸੇ ਨੇ ਨਹੀਂ ਮਿਲਣੀ, ਸਾਰੀ ਸਰਕਾਰੀ ਕੰਟਰੋਲ ਹੇਠਾਂ ਜਾਊ, ਉਹਦੇ ਭਾਅ ਹੇਠਾਂ ਜਾਊ।
ਹੂੰ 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 ਮਾਫੀਆ ਹੋ ਗਿਆ।
ਉੱਥੇ ਵੀ ਫਿਰ ਤੁਸੀਂ ਕਹੋਗੇ ਇਹਦੀ ਐਮਐਸ ਹਾਂ ਐਮਐਸਪੀ ਤੈਅ ਕਰੋ, ਫਿਰ ਸਰਕਾਰ ਦੇ ਵਿੱਚ ਜਾਂਦੀ ਆ, ਕੀ ਚੱਲਦੀ ਆ ਸਮਗਲਿੰਗ ਤਾਂ ਹੀ।
ਹੂੰ ਹੂੰ ਹੂੰ
ਸੋ ਐਨਡੀਪੀਐਸ ਐਕਟ ਖਤਮ ਹੋਣਾ ਚਾਹੀਦਾ।
ਹੂੰ
ਮਤਲਬ ਮੇਰੇ ਯਾਦ ਆ ਬਾਦਲ ਸਾਹਿਬ ਦੇ ਰਾਜ ਵੇਲੇ ਇੱਕ ਹਦਾਇਤ ਸੀ ਵੀ ਜਿਹੜਾ ਭਾਈ ਰਾਜਸਥਾਨ ਚੋਂ ਨਾ ਝੋਲੇ ਦੇ ਵਿੱਚ ਪਾਈ ਅੱਧਾ ਕਿਲੋ ਲੈ ਕੇ ਆਉਂਦਾ ਉਹਨੂੰ ਫੜਨਾ ਨਹੀਂ, ਤੇ ਪੁਲਿਸ ਦੇ ਮੂਹਰੋਂ ਟੱਲੀ ਮਾਰ ਕੇ ਲੰਘ ਜਾਂਦੇ ਸੀ ਅਮਲੀ।
ਹੂੰ ਅੱਛਾ।
ਇਹ ਤੁਸੀਂ ਮਾੜੀ ਹੁਣ ਤੁਹਾਡਾ ਇਹ ਆ ਵੀ ਵੱਧ ਤੋਂ ਵੱਧ ਕੇਸ ਪਾਓ, ਵੱਧ ਤੋਂ ਵੱਧ ਸਜ਼ਾਵਾਂ ਦੇਵੋ।
ਹੂੰ ਹੂੰ ਹੂੰ
ਕਈ ਗੱਲਾਂ ਕਾਨੂੰਨ ਅਨੁਸਾਰ ਨਹੀਂ ਵੀ ਹੁੰਦੀਆਂ, ਬਿਨਾਂ ਕਹੇ ਵੀ ਹੁੰਦੀਆਂ।
ਹੂੰ ਹਾਂ ਮਾਲੀ ਸਾਹਿਬ ਇੰਟਰਸਟਿੰਗ ਆ, ਬਾਦਲ ਸਾਹਿਬ ਵਾਲੀ ਤੁਸੀਂ ਗੱਲ ਜਿਹੜੀ ਦੱਸੀ ਆ, ਉਹ ਕਿਹੜੇ ਵੇਲੇ ਦੀ ਗੱਲ ਆ?
ਮਤਲਬ ਜਦੋਂ ਬਾਦਲ ਸਾਹਿਬ ਦੀ ਸਰਕਾਰ ਬਣੀ ਆ, ਪਹਿਲੀ ਸਰਕਾਰ ਵੇਲੇ ਵੀ, ਛਿਆਨਵੇਂ ਵੇਲੇ ਵੀ ਕਹਿੰਦੇ ਸੀ ਬਾਦਲ ਸਾਹਿਬ ਆਪ ਵੀ ਕਹਿੰਦੇ ਹੁੰਦੇ, ਤੁਸੀਂ ਬਠਿੰਡੇ ਦੇ ਇਲਾਕੇ 'ਚ ਪੁੱਛ ਲਓ ਜੀ।
ਪਹਿਲੀ ਵਾਰੀ। ਅੱਛਾ ਜੀ। ਹਾਂ
ਮਤਲਬ ਫਿਰ ਰਾਜਸਥਾਨ ਨੇ ਵੀ ਭੁੱਕੀ ਦੇ ਠੇਕੇ ਬੰਦ ਕਰਤੇ ਇੱਕ ਵਾਰ, ਹੁਣ ਮੁੜ ਕੇ ਫੇਰ ਦਬਾਅ ਪੈ ਰਿਹਾ ਵੀ ਠੇਕੇ ਤੁਸੀਂ ਖੋਲੋ। ਸੋ ਐਵੇਂ ਅਸਲ 'ਚ ਸਾਡਾ ਅਸੀਂ ਬੌਧਿਕ ਤੌਰ ਤੇ ਕੰਗਾਲ ਆ। ਜਾਣਕਾਰੀ ਹੋਰ ਚੀਜ਼ ਹੁੰਦੀ ਆ, ਅਕਲ ਹੋਰ। ਅਕਲ ਅਸੀਂ ਲੈਂਦੇ ਨਹੀਂ, ਜਾਣਕਾਰੀ ਜਿੱਥੇ ਮਿਲ ਜਾਂਦੀ ਆ ਉਹਨੂੰ ਟੱਲੇ ਲਾ ਲਾ ਭੜਕਾਈ ਜਾਂਦੇ ਆ। ਇਹੀ ਸਾਡੇ ਸਿਆਸਤਦਾਨ ਨੇ ਪੰਜਾਬ ਵਿਧਾਨ ਸਭਾ 'ਚ ਕੀਤਾ। ਮੈਂ ਵਿਦਵਾਨਾਂ ਨੂੰ, ਡਾਕਟਰਾਂ ਨੂੰ ਇਹ ਕਹਿਣਾ, ਇਸ ਮਸਲੇ ਬਾਰੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਆ। ਇੱਕ ਪੀੜ੍ਹੀ ਨੂੰ ਤੁਸੀਂ ਕਦੇ ਅੱਤਵਾਦੀ ਬਣਾ ਕੇ ਮਾਰ ਦਿਓ, ਕਦੇ ਨਸ਼ੇੜੀ ਬਣ ਕੇ ਮਾਰ ਦਿਓ, ਹੁਣ ਸਸਤਾ ਨਸ਼ਾ ਖੁੱਲ੍ਹਾ ਦੇ ਕੇ ਮਾਰ ਦਿਓ, ਨਿਕੰਮੇ ਹੋ ਜਾਂਦੇ ਨੇ ਅਮਲੀ ਬੰਦੇ। ਮੈਂ ਤੁਹਾਨੂੰ ਇਹ ਕਿਹਾ, ਜੇ ਚਾਰ ਪੰਜ ਦਿਨ ਤਾਂ ਨਸ਼ਾ ਚੱਲ ਜਾਂਦਾ, ਉਦੋਂ ਬਾਅਦ ਲਗਾਤਾਰ ਜਿਹੜਾ ਨਸ਼ੇ ਤੇ ਕੰਮ ਕਰਨ ਲੱਗ ਜੂ। ਅੱਜ ਵੀ ਜਿਹੜੇ ਮਜ਼ਦੂਰ ਨੇ ਨਾ, ਉਹਨਾਂ ਦੇ ਘਰ ਪੱਟੇ ਜਾਂਦੇ ਨੇ, ਚਾਰ ਸੌ ਰੁਪਏ ਦਿਹਾੜੀ ਆ, ਆਉਂਦੇ ਹੋਏ ਅਧੀਆ ਲੈਂਦੇ ਨੇ ਸੌ ਰੁਪਏ ਦਾ। ਜਦੋਂ ਜਦੋਂ ਸਰਸੇ ਵਾਲਾ ਉਹਨਾਂ ਦਾ ਇਹ ਨਸ਼ਾ ਛਡਾ ਲੈਂਦਾ, ਉਹ ਕਹਿੰਦਾ ਸਾਡੇ ਲਈ ਤਾਂ ਉਹੀ ਬਾਬਾ ਰੱਬ ਆ, ਸਾਡਾ ਘਰ ਵਸ ਗਿਆ। ਆਹ ਸਮੱਸਿਆਵਾਂ ਨੇ ਗਰੀਬਾਂ ਦੀਆਂ ਵੀ ਅੱਜ ਕੱਲ। ਤੁਸੀਂ ਮਾਲ ਟੀਚਰਾਂ ਕਰਦੇ ਹੋ ਜੀ, ਉਹ ਫੀਮ ਖਾਂਦਾ ਜੀ, ਚਿਹਰਾ ਲਾਲ ਜੀ, ਐਂ ਜੀ ਐ, ਇਹ ਬੜੀਆਂ ਬਹੁਤ ਹਲਕੀਆਂ ਹੋਈਆਂ ਗੱਲਾਂ ਨੇ, ਮਤਲਬ ਸ਼ੋਭਦੀਆਂ ਨਹੀਂ। ਮੈਂ ਕਹਿੰਦਾ ਭੁੱਖੇ ਨੂੰ ਫੀਮ ਖਵਾਉਣ ਲੱਗ ਜਦੋਂ, ਜੇ ਤੁਹਾਨੂੰ ਰੋਟੀ ਨਹੀਂ ਮਿਲਦੀ, ਖੁਰਾਕ ਨਹੀਂ ਮਿਲਦੀ, ਚਿਹਰਾ ਦਗ ਉਹਦਾ ਕਰਦਾ। ਜੇ ਕੋਈ ਅਮਲੀ ਵੀ ਆ, ਜਿਹੜਾ ਉਹਦਾ ਭੋਜਨ ਪਾਣੀ ਸਟੈਂਡਰਡ ਦੇਖੋ ਨਾ ਜਿਉਣ ਦਾ ਕੀ ਆ।
ਹਾਂਜੀ।
ਮਤਲਬ ਗਰੀਬ ਆਦਮੀ ਨੂੰ ਤੁਸੀਂ ਰੋਟੀ ਮਿਲੇ ਨਾ, ਉਹਨੂੰ ਤੁਸੀਂ ਭੁੱਕੀ ਤੇ ਲਾ ਦਿਓ, ਦੂਜੇ ਪਾਸੇ ਲਾ ਦਿਓ, ਨਿਚੋੜ ਕੇ ਰੱਖ ਦਿਓ ਤਿੰਨ ਦਿਨਾਂ 'ਚ, ਦਿਹਾੜੀ ਕਰਨ ਜੋਗਾ ਨਹੀਂ ਰਹਿਣਾ, ਐਵੇਂ ਮਰੀ ਜਾਂਦੇ ਨੇ, ਟਰਪਲ ਜੀ।
ਸ਼ੁਕਰੀਆ ਮਾਲੀ ਸਾਹਿਬ। ਸੋ ਬਹੁਤ ਅਹਿਮ ਗੱਲਬਾਤ ਤੁਸੀਂ ਸੁਣੀ, ਮਾਲੀ ਸਾਹਿਬ ਦੇ ਵਿਚਾਰ ਸੁਣੇ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜ਼ਰੂਰੀ ਆ ਸਾਰੇ ਡਾਕਟਰ ਵੀ ਤੇ ਲੀਡਰ ਵੀ, ਸਾਡੇ ਸਮਾਜ ਦਾ ਹਰ ਵਰਗ ਇੱਥੇ ਬਹਿ ਕੇ ਸੋਚਣ ਜ਼ਰੂਰ ਇਸ ਖੇਤੀ ਦੇ ਦੋਵੇਂ ਪੱਖ, ਜੋ ਰਵਾਇਤੀ ਨਸ਼ਿਆਂ ਦੀ ਖੇਤੀ ਦੀ ਗੱਲਬਾਤ ਚੱਲ ਰਹੀ ਆ, ਤਾਂ ਦੋਵੇਂ ਪੱਖ ਜ਼ਰੂਰ ਸੋਚਣੇ ਚਾਹੀਦੇ ਨੇ। ਇੱਕ ਪਾਸੇ ਅਸੀਂ ਜੋ ਵਿਧਾਨ ਸਭਾ ਦੇ ਵਿੱਚ ਕਿਹਾ ਗਿਆ ਕਿ ਠੀਕ ਹੈ ਜੀ, ਇਹਦੇ ਨਾਲ ਬੰਦੇ ਨਹੀਂ ਮਾਰੇ ਜਾਂਦੇ, ਉਹ ਵੀ ਸੁਣ ਲਿਆ ਤੁਸੀਂ, ਪਰ ਦੂਜੇ ਪਾਸੇ ਮਾਲੀ ਸਾਹਿਬ ਵਾਲੇ ਪੱਖ ਵੀ ਜ਼ਰੂਰ ਵਿਚਾਰ ਕਰਿਓ ਕਿ ਇਹ ਹੋਣਾ ਚਾਹੀਦਾ। ਤਾਂ ਇਹ ਆਮ ਲੋਕਾਂ ਦੇ ਹੱਥ ਆ ਕਿ ਉਹ ਕਿ ਉਹਨਾਂ ਕਿਹੜੀ ਚੀਜ਼ ਨੂੰ ਅਡਾਪਟ ਕਰਦੇ ਆ। ਤਾਂ ਅਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।